ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਵਿਜੀਲੈਂਸ ਨੂੰ ਬੜੀ ਵੱਡੀ ਸਫਲਤਾ ਮਿਲੀ ਹੈ ਰਮਨ ਅਰੋੜਾ ਨੂੰ ਲੈ ਕੇ। ਇੱਕ ਪਾਸੇ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ ਹੈ 15 ਦਿਨਾਂ ਵਾਸਤੇ, ਹਾਲੇ ਵੀ ਵਿਜੀਲੈਂਸ ਵੱਲੋਂ ਛਾਪੇਮਾਰੀ ਕੀਤੀ ਜਾ ਰਹੀ ਹੈ। ਇੱਕ ਸਫਲਤਾ ਮਿਲੀ ਹੈ ਜਿਸ ਨੇ ਦਿਮਾਗ ਹੀ ਘੁਮਾ ਕੇ ਰੱਖ ਦਿੱਤਾ ਹੈ ਪੰਜਾਬ ਦੇ ਲੋਕਾਂ ਦਾ ਕਿ ਇਸ ਤਰ੍ਹਾਂ ਦਾ ਤਾਮ ਝਾਮ ਝੋਕਿਆ ਗਿਆ, ਲੱਖਾਂ ਨਹੀਂ ਕਰੋੜਾਂ ਰੁਪਏ ਕਮਾਏ ਗਏ ਰਮਨ ਅਰੋੜਾ ਅਤੇ ਰਮਨ ਅਰੋੜਾ ਦੇ ਰਿਸ਼ਤੇਦਾਰਾਂ ਵੱਲੋਂ, ਸਾਥੀਆਂ ਵੱਲੋਂ ਅਤੇ ਵੱਖ-ਵੱਖ ਵਿਭਾਗਾਂ ਦੇ ਵਿੱਚ ਕਰਦੇ ਕਰਮਚਾਰੀਆਂ ਵੱਲੋਂ। ਯਾਨੀ ਕਿ ਕਰਮਚਾਰੀਆਂ ਨੇ ਵੀ ਰੱਜ ਕੇ ਕੈਂਚੀ ਚਲਾਈ, ਤੰਗਲੀ ਦੇ ਨਾਲ ਪੈਸਾ ਇਕੱਠਾ ਕੀਤਾ ਗਿਆ। ਭਾਈ ਵੀ ਅਮਨ ਅਰੋੜਾ ਇਕੱਠੇ ਕਰ ਰਿਹਾ ਤੇ ਅਸੀਂ ਵੀ ਕਿਹੜੇ ਪਾਸੋਂ ਘੱਟ ਹਾਂ। ਕਦੇ ਕਹਿੰਦਾ ਸੀ ਕਿ ਮੈਂ ਰਮਨ ਅਰੋੜਾ ਦਾ ਰਿਸ਼ਤੇਦਾਰ ਹਾਂ। ਜਦੋਂ ਵਿਜੀਲੈਂਸ ਨੇ ਉਸ ਦੀ ਜਾਂਚ ਪੜਤਾਲ ਕੀਤੀ, ਵਿਜੀਲੈਂਸ ਨੇ ਉਸ ਵਿਅਕਤੀ ਦਾ ਨਾਮ ਗੁਪਤ ਰੱਖ ਲਿਆ ਹੈ, ਲੇਕਿਨ ਉਹ ਡੀਸੀ ਦਫ਼ਤਰ ਦੇ ਵਿੱਚ ਇੱਕ ਵੱਡੇ ਅਹੁਦੇ ਤੇ ਕੰਮ ਕਰਦਾ ਸੀ। ਡੀਸੀ ਦਫ਼ਤਰ ਦੇ ਵਿੱਚ ਜਿੰਨੇ ਵੀ ਮੁਨਾਫੇ ਵਾਲੇ ਮੰਨ ਲਓ ਕਰਮਚਾਰੀ ਸੀ, ਉਹ ਉਸ ਦੀ ਰਡਾਰ ਤੇ ਹੁੰਦੇ ਸੀ, ਆਪਣੀ ਮਰਜ਼ੀ ਦੇ ਨਾਲ ਉਹਨਾਂ ਦੀਆਂ ਡਿਊਟੀਆਂ ਲਗਾ ਦਿੰਦਾ ਸੀ। ਫਿਰ ਜਾਅਲੀ ਨੋਟਸ, ਫਿਰ ਰਮਨ ਅਰੋੜਾ ਦੇ ਨਾਲ ਮਿਲੀ ਭੁਗਤ ਕਰਕੇ ਕਾਰਵਾਈ ਕਰਨੀ। ਕਈ ਜਾਇਦਾਦਾਂ ਵੇਚੀਆਂ ਗਈਆਂ, ਕਈ ਜਾਇਦਾਦਾਂ ਧੱਕੇ ਦੇ ਨਾਲ ਖੋਹੀਆਂ ਗਈਆਂ ਤੇ ਇੱਕ ਡੀਸੀ ਦੇ ਦਫ਼ਤਰ ਦੇ ਵਿੱਚ ਕੰਮ ਕਰਨ ਵਾਲਾ ਵਿਅਕਤੀ ਤੇ ਉਹਦਾ ਆਲੀਸ਼ਾਨ ਬੰਗਲਾ, ਉਹਦੇ ਕੋਲ ਤਿੰਨ ਤੋਂ ਚਾਰ ਮਹਿੰਗੀਆਂ ਗੱਡੀਆਂ, ਲੇਕਿਨ ਜਦੋਂ ਡੀਸੀ ਦਫ਼ਤਰ ਦੇ ਵਿੱਚ ਆਉਂਦਾ ਸੀ, ਖਟਾਰਾ ਜਿਹੀ ਗੱਡੀ ਲੈ ਕੇ ਆਉਂਦਾ ਸੀ ਤੇ ਲੋਕ ਕਹਿੰਦੇ ਸੀ, ਦੇਖੋ ਵੀ ਮੁਲਾਜ਼ਮਾਂ ਦੇ ਕੋਲ ਚੰਗੀਆਂ ਗੱਡੀਆਂ ਵੀ ਨਹੀਂ ਹੁੰਦੀਆਂ। ਲੇਕਿਨ ਵਿਜੀਲੈਂਸ ਵਿਭਾਗ ਦੇ ਕਰਮਚਾਰੀਆਂ ਵੱਲੋਂ ਜਦੋਂ ਪੂਰੀ ਤਰ੍ਹਾਂ ਇਸ ਮੁੱਦੇ ਨੂੰ ਖੰਗਾਲਿਆ ਗਿਆ, ਟੋਲਿਆ ਗਿਆ ਤੇ ਪਤਾ ਲੱਗਿਆ ਕਿ ਇਸ ਡੀਸੀ ਦਫ਼ਤਰ ਦੇ ਅਧਿਕਾਰੀ ਦੇ ਕੋਲ ਤਾਂ ਕਰੋੜਾਂ ਰੁਪਏ ਦੀ ਪ੍ਰਾਪਰਟੀ ਹੈ। ਕਰੋੜਾਂ ਰੁਪਏ ਦੀ ਪ੍ਰਾਪਰਟੀ ਪਿਛਲੇ 3 ਸਾਲਾਂ ਦੇ ਵਿੱਚ ਬਣਾਈ ਗਈ ਹੈ ਤੇ ਉਸ ਅਧਿਕਾਰੀ ਦੇ ਲੜਕੇ ਲੜਕੀਆਂ ਦੇ ਕੋਲ ਮਹਿੰਗੀਆਂ ਬ੍ਰਾਂਡਡ ਗੱਡੀਆਂ ਨੇ, ਮਹਿੰਗੇ ਬ੍ਰਾਂਡਡ ਮੋਬਾਈਲ ਨੇ। ਪ੍ਰਾਪਰਟੀ ਇਕੱਲੀ ਪੰਜਾਬ ਦੇ ਵਿੱਚ ਨਹੀਂ, ਪੰਜਾਬ ਤੋਂ ਬਾਹਰ ਦੇ ਸੂਬਿਆਂ ਦੇ ਵਿੱਚ ਵੀ ਜੋੜੀ ਗਈ। ਤੇ ਦੇਖੋ, ਜੇਕਰ ਰਮਨ ਅਰੋੜਾ ਦੇ ਸਾਥੀ ਜਾਂ ਉਹਨਾਂ ਦੇ ਅੰਡਰ ਕੰਮ ਕਰਨ ਵਾਲੇ ਵਿਅਕਤੀ ਇਹ ਕਰੋੜਾਂ ਰੁਪਏ ਦੀ ਪ੍ਰਾਪਰਟੀ ਜਿਹੜੀ ਹੈ ਗਬਨ ਕਰ ਗਏ ਨੇ, ਤਾਂ ਫਿਰ ਰਮਨ ਅਰੋੜਾ ਨੇ ਕਿੰਨੀ ਕੁ ਇਕੱਠੀ ਕੀਤੀ ਹੋਵੇਗੀ? It means ਚੰਮ ਦੀਆਂ ਚਲਾਈਆਂ ਹੋਣਗੀਆਂ, ਤੰਗਲੀ ਦੇ ਨਾਲ ਪੈਸਾ ਇਕੱਠਾ ਕੀਤਾ ਹੋ ਗਿਆ ਹੋਵੇਗਾ। ਵਿਜੀਲੈਂਸ ਨੇ ਉਹਨਾਂ ਦਾ ਨਾਮ ਉਸ ਅਧਿਕਾਰੀ ਦਾ ਗੁਪਤ ਰੱਖਿਆ ਗਿਆ ਹੈ। ਹਾਲਾਂਕਿ ਉਹ ਡੀਸੀ ਸਾਹਿਬ ਜਾਂ ਵੱਡੇ ਅਹੁਦਿਆਂ ਨੂੰ ਕਹਿ ਕੇ, ਵੱਡੇ ਅਹੁਦੇਦਾਰਾਂ ਨੂੰ, ਰਮਨ ਅਰੋੜਾ ਨੂੰ ਕਹਿ ਕੇ ਉਹ ਉਹੀ ਜਿਹੜੇ ਜਿਹੜੇ ਵਿਭਾਗ ਤੋਂ ਮੋਟਾ ਪੈਸਾ ਬਣਦਾ ਸੀ, ਜਿਹੜੇ ਵਿਭਾਗ ਤੋਂ ਮੋਟਾ ਪੈਸਾ ਬਣਦਾ ਸੀ, ਮੋਟੀ ਕਮਾਈ ਹੁੰਦੀ ਸੀ, ਰਮਨ ਅਰੋੜਾ ਨੂੰ ਕਹਿ ਕੇ ਉਹ ਉੱਥੇ ਅਧਿਕਾਰੀਆਂ ਨੂੰ ਲਗਵਾ ਦਿੰਦਾ ਸੀ ਤੇ ਬਾਅਦ ਵਿੱਚ ਮਹੀਨੇ ਮੁੱਕ ਜਾਂਦੇ ਸੀ। ਕਦੇ ਉਹਨੇ ਕਹਿ ਦੇਣਾ, ਮੈਂ ਰਮਨ ਅਰੋੜਾ ਦਾ ਰਿਸ਼ਤੇਦਾਰ ਹਾਂ, ਤੇ ਹੁਣ ਪਤਾ ਲੱਗਿਆ ਹੈ ਕਿ ਉਹ ਤਾਂ ਮੇਨ ਹੈੱਡ ਸੀ, ਡੀਸੀ ਦਫ਼ਤਰ ਦੇ ਵਿੱਚ ਉਹ ਕੰਮ ਕਰਦਾ ਸੀ। ਆਪਣੇ ਆਪ ਨੂੰ ਗਰੀਬ ਕਹਿਣ ਵਾਲਾ ਇਹ ਵਿਅਕਤੀ ਕਰੋੜਾਂ ਰੁਪਏ ਦੀ ਪ੍ਰਾਪਰਟੀ, ਕਰੋੜਾਂ ਦੀਆਂ ਗੱਡੀਆਂ ਤੇ ਦੂਸਰੇ ਪਾਸੇ ਰਮਨ ਅਰੋੜਾ ਇਸ ਦੇ ਇਸ਼ਾਰਿਆਂ ਤੇ ਕੰਮ ਕਰਦਾ ਸੀ।